ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਹੈਗਾ ਤਰਨਤਾਰਨ ਸਾਹਿਬ।
ਲੱਗ ਗਿਆ ਨਾ, ਡਰੂਗੀ।
ਅੱਜ ਤਰੀਕ ਹੈਗੀ ਹੈ ਜੀ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਦੁਪਹਿਰ ਦੇ ਦੋ ਕੁ ਵਜੇ ਦਾ ਜੀ। ਵੀਰ ਹੁਣਾਂ ਕੋਲ ਛੇ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਵੀਰ ਦਾ ਨਾਮ ਹੈਗਾ ਜੀ ਜਸ ਗਿੱਲ ਤੇ ਪ੍ਰਤਾਪ ਕੈਰੋਂ। ਆਜੋ ਕਰਦੇ ਹਾਂ ਜੀ ਵੀਰ ਨਾਲ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਜੋਬਨ ਸਿੰਘ ਠੀਕ ਠਾਕ?
ਵਧੀਆ ਜੀ ਵਧੀਆ।
ਚਲੋ ਚੜ੍ਹਦੀ ਕਲਾ।
ਪ੍ਰਤਾਪ ਜੀ?
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰਹਿਣ ਭਰਾ, ਮਹਾਰਾਜ ਤੰਦਰੁਸਤੀਆਂ ਬਖਸ਼ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਮਿਹਰ ਨਾਲ ਪਾਣ।
ਹਾਂਜੀ।
ਫੇਰ ਐਤਕੀ ਨਗੀਨੇ ਚੰਗੇ ਲਿਆਏ ਆ, ਮਾਲ ਪਾਉਣਾ ਸੀ ਤੇ ਮਾਲ ਇਸ ਤਰ੍ਹਾਂ ਹੀ ਭੈਣ ਭਰਾ ਹੁਣ ਤੈਨੂੰ ਪਤਾ ਜੁੜੇ ਆ, ਇਸ ਤਰ੍ਹਾਂ ਲਈ ਜਾਂਦੇ ਆ, ਮਾਲ ਵਿਕਦਾ ਜਾਂਦਾ, ਮਾਲ ਲਿਆਈਦਾ ਸੁਥਰਾ ਤੇ ਸੁਥਰਾ ਵਿਕਦਾ।
ਨਗੀਨੇ। ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂ, ਤੇ ਬਾਕੀ ਭਰਾਵਾਂ ਦੀ ਸਪੋਰਟ ਆ ਨਾਲ, ਤੇ ਮਾਲ ਲਈ ਜਾਂਦੇ ਆ ਭਰਾ, ਤੇ ਅਸੀਂ ਮਾਲ ਖਿੱਚ ਖਿੱਚ ਕੇ ਲਈ ਆਉਣੇ ਆ, ਭਰਾ ਲੱਦ ਲੱਦ ਕੇ ਲਈ ਜਾਂਦੇ ਆ।
ਤੇ ਬਿਲਕੁਲ ਜੀ, ਲਈ ਜਾਂਦੇ ਆ। ਹਾਂਜੀ ਬਿਲਕੁਲ ਜੀ,
ਤਗੜੇ ਹੋ ਕੇ ਭਰਾਓ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਜ਼ਰੂਰ ਜ਼ਰੂਰ ਜੀ ਜ਼ਰੂਰ।
ਚੈਨਲ ਨੂੰ ਜਿਹਨੇ ਨਹੀਂ ਅਜੇ ਤੱਕ ਕੀਤਾ ਸਬਸਕ੍ਰਾਈਬ ਕਰ ਰੱਖਣਾ।
ਹਾਂ ਬਸ ਗਿੱਲ ਸਾਹਿਬ ਕਹਿੰਦੇ ਜੋ ਸਹੀ ਕਹਿੰਦੇ ਆ। ਹਾਂ ਮੈਨੂੰ ਤੇ ਚਲੋ
ਸਹੀ ਕਹਿੰਦੇ ਆ ਬਿਲਕੁਲ। ਤੇ ਗਿੱਲ ਸਾਹਿਬ ਕਿੰਨੇ ਪਸ਼ੂ ਵਿਕਾਊ ਆ ਜੀ ਅੱਜ?
ਅੱਜ ਜੋ ਨਾ ਤਿੰਨ ਝੋਟੀਆਂ ਸੂਈਆਂ ਆਹ ਤੀਜੇ ਸੂਆ ਵਾ ਨਾ, ਮੱਝ ਸੂ ਕੇ ਹਟੀ, ਕੱਟੀ ਦਿੱਤੀ ਆ ਵੇਖੋ।
ਹਾਂਜੀ। ਅੱਛਾ ਜੀ।
ਹਾਂ, ਮੋਹਰਾ ਨਸਲ ਦੀ ਇਹ ਹੈਗੀ ਆ ਸੋਲਾਂ ਸਤਾਰਾਂ ਕਿਲੋ ਵਾਲੀ ਮਹੀਂ।
ਤੇ ਅੱਛਾ ਜੀ, ਸੋਲਾਂ ਸਤਾਰਾਂ ਕਿੰਨੇ ਤਿੰਨ ਕਿੰਨੇ ਪਸ਼ੂ ਆ ਜੀ ਇਹ ਵੀ ਦੱਸ ਦਿਓ।
ਚਾਰ ਆਪਣੇ ਤੋਂ ਛੇ ਆ, ਇਹ ਦੋ ਮੱਝਾਂ ਸੂਈਆਂ, ਤਿੰਨ, ਇੱਕ ਝੋਟੀ ਗੱਭਣ ਆ ਨੀਲੀ ਦੀ ਅੱਠਾਂ ਮਹੀਨਿਆਂ ਦੀ, ਸਾਢੇ ਅੱਠਾਂ ਦੀ, ਇੱਕ ਝੋਟੀ ਅੰਸਰ ਹੈ ਬੂਰੀ ਤੇ ਇੱਕ ਤੋਕੜ ਗੱਭਣ ਗਾਂ ਹੈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਅਨਸਰ ਝੋਟੀ, ਅੱਛਾ ਜੀ ਠੀਕ ਹੈ ਜੀ। ਇੱਕ ਤੋਕੜ ਗੱਬਣ ਗਾਂ, ਛੇ ਨਾਗ ਓਵਰਆਲ ਹਨਾ ਜੀ।
ਹਾਂਜੀ, ਛੇ ਨਾਲ ਆਪਣੇ ਤੋਂ ਜੀ। ਹਾਂਜੀ ਆ
ਤੇ ਲਓ ਜੀ ਸੱਜਰ ਸੂਈ ਹੈ ਨਾ ਜੀ।
ਨਹੀਂ ਵੇਖ ਤੂੰ ਜੋਬਣਾ ਦੁੱਧ ਵਾਲੀ ਆ, ਥੋੜਾ ਜਿਹਾ ਐਨਕਾਂ ਲਾ ਲੈਂਦੇ ਮੈਨੂੰ, ਫਿਰ ਹੁਣੇ ਮੈਂ ਹੀ ਖੋਲ ਕੇ
ਬਿਲਕੁਲ ਬਿਲਕੁਲ।
ਤੇ ਲੱਗੀ ਗਿਆ ਰਹਿਣ ਦੇ ਸਗੋਂ, ਮੁੜ ਕੇ ਧੁੱਪ ਪਊ ਅੱਖਾਂ 'ਚ।
ਚਲੋ ਜੀ।
ਉਹ ਡਿੱਗ ਪੈਣ ਨਹੀਂ
ਆਹ ਇਹ ਬਾਅਦ ਚ ਜੋ ਬਣਾ ਵਿਖਾ ਦਿੰਨੇ ਵੱਡੀ ਮੱਝ, ਇਹ ਸੂਕੇ ਹਟੀ ਆ, ਇਹ ਬਾਅਦ ਚ ਵਿਖਾ
ਤੇ ਚਲੋ ਜੀ ਦਿਓ ਜਾਣਕਾਰੀ। ਹਾਂਜੀ
ਨਹੀਂ ਤੁਸੀਂ ਹੁਣੇ ਵਿਖਾਉਣੇ, ਬਾਅਦ ਚ ਵੀ ਵੇਖਾਂਗੇ ਬਾਅਦ
ਦਿੰਨੇ। ਚੱਲ ਵਿਖਾ ਦੇ।
ਲਓ ਜੀ ਕਰੋ ਜੀ, ਹੁਣੇ ਤਾਜੀ ਸੂਈ ਹੈ ਨਾ ਜੀ।
ਚ।
ਹੂੰ ਹੈਨੂੰ ਹੈਨੂੰ ਹੈਨੂੰ
ਚੱਲ ਭਰਾ
ਲਓ ਜੀ
ਵੇਖੀ ਬੱਚੇ ਤੇ ਨਾ ਪੈਰ ਰੱਖੇ।
ਨਹੀਂ ਰੱਖ, ਨਹੀਂ ਰੱਖ ਮੱਗੀ ਇੱਕ ਮਤਲਬ
ਆ ਵੇ ਇਹ ਤੇ ਜੇ ਸੂਈ ਜੋ ਆਪਣਾ ਕੋਈ ਦੂਜਾ ਨਹੀਂ ਆਖਣਾ, ਪਹਿਲਾ ਨਹੀਂ ਆਖਣਾ, ਵੇਖ ਭੈਣ ਭਰਾਵਾਂ ਸਾਹਮਣੇ ਵੇ ਥਾਂ ਚੱਡਾ ਗਾਵਾਂ ਨੂੰ ਲਈ ਫਿਰਦੇ ਨੀ ਵਲਾਇਤ ਨਾਲ ਗਾਵਾਂ ਨੂੰ ਚੱਡਾ, ਉਹਨਾਂ ਦੇ ਘਰਦਿਆਂ ਦੇ ਮੁਕਲਾਵਾ ਮਾਲਾ
ਕਿੰਨਵਾਂ ਸੂਆ ਗਿੱਲ ਸਾਹਿਬ? ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ। ਖਿਲਾਰੋ ਹਮਾਰੀ ਜੀ
ਕੱਤ ਵੇਖ ਜੋ ਆਪਣਾ ਕੱਤ ਕੱਲ
ਕੱਦ ਪੂਰਾ ਪੂਰਾ।
ਕੱਟ ਕਾੜ ਦੇ।
ਮੈਂ ਜਾਂਦੀਆਂ ਨੇ ਬੱਚਿਆਂ ਨੂੰ ਭੱਜ ਕੇ ਵਾਸਤੇ ਨਹੀਂ ਲਈ।
ਹਾਂਜੀ ਹਾਂਜੀ ਬਿਲਕੁਲ। ਬੱਚੇ ਦਾ ਕਰਦੀ ਹੈ ਨਾ ਜੀ।
ਹਾਂਜੀ ਹਾਂਜੀ, ਅਜੇ ਕਿਉਂ ਸੂਕੇ ਹਟੀ, ਪੰਜ ਮਿੰਟ ਤੇ ਹੋਏ ਸਾਰੇ।
ਕੋਈ ਨਹੀਂ ਕੋਈ ਨਹੀਂ। ਹਾਂਜੀ ਬਿਲਕੁਲ।
ਹਾਂ ਤਾਂ ਕਰਕੇ
ਲਓ ਜੀ ਇਹ ਬੱਚਾ
ਜਿਹੜਾ ਦੇ ਦਈਏ ਨਹੀਂ ਤੇ ਇੱਕ ਹੋਰ
ਇਹ ਜੋਬਣਾ ਥਣ ਵਿਖਾ
ਕਾਹਲੀ ਪੈਣ ਦੀ ਏ।
ਕੋਈ ਗੱਲ
ਕਾਲੀ ਪੈਂਦੀ ਬੱਚੇ ਦਾ ਕਰਕੇ ਬਾਅਦ ਚ ਵਿਖਾ ਦਾਂਗੇ, ਸ਼ਾਰਟ ਤੇ ਵਿਖਾ ਦਾਂਗੇ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਜੋਬਣਾ ਇਹਨੇ ਦੁੱਧ ਹਟਾ
ਥੋੜਾ
ਉਹਨਾਂ ਘਰਦਿਆਂ ਮੁਕਾਬਲਾ ਆਂਦੇ ਅਠਾਰਾਂ ਸਤਾਰਾਂ ਅਠਾਰਾਂ ਕਿਲੋ, ਪੰਦਰਾਂ ਕਿਲੋ ਦੀ ਤਾਂ ਆਪਣੀ ਫੁੱਲ ਗਰੰਟੀ, ਪੰਦਰਾਂ ਕਿਲੋ ਸੋਲਾਂ ਕਿਲੋ ਦੁੱਧ ਨਾ ਭਰੇ ਮਹੀਂ ਤੇ।
ਅੱਛਾ ਜੀ। ਹਾਂਜੀ,
ਤੇ ਅੱਗੇ ਤੀਜਾ ਸੂਆ, ਪਿਓਰ ਤੀਜਾ ਸੂਆ ਸੂਈ।
ਪਿਓਰ ਤੀਜਾ ਹਨਾ ਜੀ।
ਹਾਂ, ਹਜੇ ਤਾਂ ਮੰਨ ਲਾ ਸੂ ਸਵਾਹ ਚ ਆਈ ਆ।
ਇਹ ਤੇ ਭਾਵੇਂ ਜੋਬਣਾ ਕੋਈ ਕਾਪੀ ਤੇ ਲਿਖਾ ਲੇ, ਜੇ ਅਠਾਰਾਂ ਕਿਲੋ ਮਹੀਨਾ ਦੁੱਧ ਕੱਢੇ ਤੇ ਵਾਪਸ ਮੈਂ ਲਊਂਗਾ, ਇਹ ਵੀ ਗੱਲ ਹੀ।
ਹਾਂਜੀ, ਲਓ ਜੀ, ਸੁਣ
ਹਾਂ
ਹਾਂ, ਬਹੁਤ ਕਰਤੂਤ ਵਾਲੀ ਆ।
ਲਓ ਜੀ ਸਾਰੇ ਭਰਾ।
ਸਭਰਾ ਏਰੀਏ ਦੀ ਤੁਹਾਨੂੰ ਪਤਾ ਮਾਲ ਉਹ ਹੀ ਚੰਗਾ ਹੁੰਦਾ, ਦੁੱਧ ਵਾਲਾ ਬੜਾ ਹੁੰਦਾ।
ਬਿਲਕੁਲ ਬਿਲਕੁਲ,
ਹਾਂਜੀ, ਥਾਣਵੇ
ਹਾਂ
ਠੀਕ ਹੈ ਜੀ।
ਕਿੱਡਾ ਵਧੀਆ ਬਣਾਇਆ ਵਾ। ਤੇ ਚੋਣ ਕੱਟੀ ਕੱਟੀ ਕੱਟੀ।
ਤੇ ਮਗਰ ਕੀ ਆ ਗਿਆ ਜੀ? ਕੱਟੀ ਆ ਗਈ ਮਗਰ।
ਹਾਂਜੀ,
ਲਓ ਜੀ, ਚਵਾਈ ਚੂਈ ਕਿਵੇਂ ਹੈ ਜੀ?
ਇੱਕ ਨੰਬਰ ਇੱਕ ਨੰਬਰ। ਤੇ ਪਾਣੀ ਐਡੀ ਪੋਲੀ ਆਈ ਤੇ ਚੋਣ ਤੇ ਹੋਰ ਉਤੋਂ ਗਾਂਹ ਹੋ ਜਾਣੀ।
ਹਨਾ ਜੀ, ਬਿਲਕੁਲ ਜੀ। ਇਹ ਮਾੜਾ ਜਿਹਾ ਇਹਨੂੰ ਕਰਿਓ ਉਧਰਲੀ ਸਾਈਡ ਨੂੰ, ਵਿਖਾਈਏ ਇਹਦੇ ਪਿੱਛੋਂ।
ਕਰਦੇ ਕਰਦੇ ਚੱਲ ਪੁੱਤਰ, ਤੂੰ
ਵੇਖੀ ਪੈਰ ਬੱਚੇ ਦੇ ਨਾਲ ਵੇ ਵੇ ਪੰਡਾਂ ਹੀ ਪਾਈ ਫਿਰਦੀ ਆ।
ਲਓ ਜੀ, ਬਿਲਕੁਲ ਬਿਲਕੁਲ,
ਗਾੜ ਵੀ ਤਿੰਨ
ਡਰਦੀ ਡਰਦੀ ਕੈਮਰੇ
ਤੇ
ਕਿਲੋ ਜਵਨ ਸਿਆਂ, ਗਾੜ ਹੀ ਗਾੜ ਤਿੰਨ ਕਿਲੋ ਚਾਰ ਕਿਲੋ ਕੱਢੂਗਾ।
ਬਿਲਕੁਲ ਵੇਖੋ ਪੂਰੀ ਪੂਰੀ।
ਉਧਰੋਂ ਲਿਆ ਵੀਰ, ਕੈਮਰੇ ਤੋਂ ਡਰਦੀ, ਕੋਈ ਗੱਲ ਨਹੀਂ।
ਹੂੰ ਬੇਲ
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਸ ਪੁੱਤ ਬਸ ਬਸ।
ਵੇਖ ਕਿੱਡੀ, ਕੱਦ ਵੇਖ ਕਿੱਡਾ, ਇਹ ਨਹੀਂ ਕੋਈ ਨਿੱਕੀ ਜੀ ਹੋਊ ਕੱਟੀ ਜੀ।
ਬਿਲਕੁਲ ਨਾਲ ਹੋਇਓ ਮਾੜਾ ਜਿਹਾ, ਵਿਖਾਈਏ ਹਾਈਟ ਹੋਈਟ।
ਹਾਥੀ ਹਾਥੀ ਇੱਧਰ ਵੇਖ ਲਾ, ਮੈਂ ਲਾਗੇ ਤੇ ਨਿਗਾਹ ਜਿਹਾ ਜਾਂਦਾ ਯਾਰ।
ਆਓ ਲਓ ਜੀ, ਬਿਲਕੁਲ, ਲਓ ਜੀ।
ਹਾਂ,
ਪ੍ਰਤਾਪ ਦੇ ਮੋਢੇ ਤੋਂ ਤਾਂ ਨਿਕਲਦੀ ਆ,
ਮੈਂ ਤੇ ਲਮਕ ਕੇ ਚੜਨ ਵਾਲੀ ਗੱਲ ਬਣੀ ਕੁੜੀ ਹੋਈ ਏ।
ਜੀ ਬਿਲਕੁਲ ਜੀ, ਬਿਲਕੁਲ।
ਹਾਂ
ਪ੍ਰਤਾਪ ਦੇ ਮੋਢੇ ਤੋਂ ਤਾਂ ਜਾਂਦੀ ਹੈ ਜੋਬਣਾ।
ਹਾਂਜੀ,
ਤਾਂ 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 ਸਹੀ ਗੱਲ।
ਆ
ਲਓ ਜੀ, ਤਾਜੀ ਸੂਈ ਹੈ ਨਾ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੈਗੀ ਨਹੀਂ ਗਿੱਲ ਸਾਹਿਬ?
ਮੈਂ ਨਾ ਇੱਕ ਨਾ
ਇਹ ਵੀ ਗੱਲ ਦਾ ਹੀ ਨਹੀਂ ਕਿ ਕਮੀ ਪੇਸ਼ੀ ਵਾਲੀ ਗੱਲ ਹੀ ਕੋਈ ਨਹੀਂ।
ਕਮੀ ਪੇਸ਼ੀ ਵਾਲੇ ਤੇ ਫਿਰ ਗਾਂ
ਤੁਝੇ ਸੂਣਾ ਹੀ
ਅੱਛਾ ਜੀ,
ਵੇਖੋ, ਮੰਨ ਲਓ ਇੰਨੀ ਇੰਨੀ ਮਹੀਂ ਵਾਲੀ ਕੱਟੀ ਜਦੋਂ ਅੱਜ ਅੱਜ ਲੈਣ ਜਾਈਏ ਨਾ ਕੱਟੀ
ਤੁਝੇ, ਐਤਕੀ ਸੂਈ ਤੁਝੇ। ਹਾਂ, ਤੁਝੇ ਸੂਈ ਆ
ਹਾਂਜੀ, ਬਿਲਕੁਲ
ਸਾਲ ਦੀ ਜਾਂ ਸਵਾ ਸਾਲ ਦੀ, ਉਹ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਆਉਂਦੀ, ਨਾਲ ਹੀ ਕੱਟੀ ਮਿਲ ਜਾਣੀ ਵੇਖੋ।
ਬਿਲਕੁਲ ਬਿਲਕੁਲ।
ਤੇ ਕੱਟੀ ਦੇ ਨਾਲ ਹੀ ਦੇਣੀ ਕੱਟੀ, ਉਹਨਾਂ ਹੋਰ ਕਿਤੇ ਲਿਆਉਣੀ ਆ।
ਤੇ ਉਹ ਮੈਂ ਦੱਸਣ ਦਿਆ ਇਹ ਬਰੀਡ ਵਾਲੀ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਕਰੀਏ ਰੇਟ ਦੀ ਗੱਲਬਾਤ ਜੀ।
ਰੇਟ ਤੇ ਜੋ ਨਾ ਮੈਂ ਨਾ ਡੇਢ ਦੀ ਦੇ ਦਾਂਗੇ ਆਪਾਂ, ਡੇਢ ਇੱਕ ਚਾਲੀ ਦੀ ਦੇ ਦਈਏ,
ਹਾਂਜੀ,
ਉਹ ਗਿੱਲ ਸਾਹਿਬ ਜੇ ਆਪਣੇ ਹੱਥ 'ਚ ਮੈਂ ਆ ਗਈ ਹੈ ਨਾ, ਆਪਾਂ ਮੁੱਲ ਨਹੀਂ ਫਾਲਤੂ ਕਰਨੇ ਲੋਕਾਂ ਵਾਲੇ।
ਇੱਕ ਤੀਹ ਦੀ ਦੇ ਦਿੰਨੇ ਫਿਰ।
ਹਾਂ, ਉਹ ਬਈ ਇੱਕ ਤੀਹ ਤੂੰ ਦੀ ਨਹੀਂ, ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ।
ਹਾਂ ਤੁਹਾਡੀ ਉਹ ਜਾ ਭਰਾਵਾ, ਇੰਨਾ ਤਾਂ
ਉਹ ਨਹੀਂ ਫੜਾਤੀ ਭਰਾਵਾ ਨੇ ਏਡੀ ਮੈਂ ਕਿਸੇ ਨੇ ਇੱਕ ਲੱਖ ਅਠਾਰਾਂ ਦੀ ਦੇਣੀ ਨਹੀਂ, ਜਿੰਨੇ ਤੁਹਾਡੇ ਮੈਂ ਭਰਾ ਨੇ ਹੱਥ ਚ ਰੱਸਾ ਫੜਾ ਦਿੱਤਾ ਨਾ, ਜਿੰਨੇ ਦਾ ਇੰਨੇ ਦਾ ਨਹੀਂ ਕਿਸੇ ਨੇ ਫੜਾਉਣਾ।
ਐਵੇਂ ਮਰ ਗਿਆ ਦਾ ਕੀ ਖਾਦਾ ਕੀ ਖਾਦਾ ਜਾ
ਲਾ ਕੇ ਸਾਰਾ ਹੀ ਸੁੱਟਤਾ ਜੀ।
ਹਾਂ, ਮੈਂ ਨਾ ਲਾ ਲਾ ਕੇ ਸੁੱਟ ਕੱਤੀ ਹਾਂ,
ਬਾਰਾਂ ਹਜ਼ਾਰ ਰੁਪਈਏ ਲੱਗਦਾ, ਕੋਈ ਦੋ ਤਿੰਨ ਛੱਡਿਆ ਕਰ।
ਲਓ ਜੀ,
ਚਲੋ
ਕੋਈ ਗੱਲ ਨਹੀਂ, ਆਖੀ ਜਾ ਤੂੰ ਜੋ ਮਰਜ਼ੀ।
ਵਾਕਈ ਸਹੀ ਗੱਲ ਹੈ, ਇਹਦੀ ਕੱਦ ਕਾਠੀ ਵਾਲੀ।
ਇਹ ਰੀਝ ਮੈਂ ਮੰਨਣੀ, ਮੈਨੂੰ ਜਿੱਥੇ ਸਹੀ ਲੱਗਾ ਉੱਥੇ ਮੈਂ ਕਰਨਾ ਵਾ।
ਆਹਾ
ਬਿਲਕੁਲ ਬਿਲਕੁਲ, ਤਾਜੀ ਸੂਈ ਹੈ
ਹਾਂ
ਉਦਾਂ ਹੀ ਦੇ ਦਈਏ ਫਿਰ ਤੇ।
ਨਾ, ਕਰ ਦੂ ਅਠਾਰਾਂ ਅਠਾਰਾਂ ਲੀਟਰ ਦੁੱਧ ਹੈ ਨਾ
ਹਾਂ
ਮੈਂ ਨਾ ਵਧੀਆ ਰਾ।
ਪੱਕਾ।
ਪੱਕਾ। ਲਓ ਜੀ,
ਉਹ ਤਾਂ ਕੁਛ ਨਹੀਂ ਆਖਣਾ ਤੈਨੂੰ, ਕੁਛ ਨਹੀਂ ਆਖਣਾ।
ਤੇ ਚਲੋ ਜੀ ਅਗਲੇ ਦੀ ਦਿਓ ਜਾਣਕਾਰੀ।
ਇਹ ਜੋ ਨਾ ਪਹਿਲਾਂ ਝੋਟੀ ਸੂਈ ਆ ਦਸਾਂ ਦਿਨਾਂ ਦੀ, ਕੱਟੀ ਵੀ ਆਓ ਬੈਠੀ, ਤੇ ਨੌ ਦਸ ਕਿਲੋ ਹੀ ਦੁੱਧ ਹੋਊ ਇਹਦੇ ਥੱਲੇ।
ਅੱਛਾ ਜੀ, ਦਸਾਂ ਦਿਨਾਂ ਦੀ।
ਹਾਂ, ਨੌ ਕਿਲੋ ਦੀ ਭਾਵੇਂ ਕੋਈ ਧਾਰ ਬਣਾ ਮਾਰੇ ਤੇ।
ਠੀਕ ਹੈ ਜੀ,
ਇਹ
ਠੀਕ ਹੈ ਜੀ,
ਹਾਂ,
ਡਰਦੀ
ਪੱਕਾ ਦੁੱਧ ਹੈ ਨਾ ਜੀ,
ਪੱਕਾ ਦੁੱਧ ਜਿਹੜਾ
ਡਰਦੀ ਹੈ ਕੋਈ ਕੈਮਰਿਆਂ ਤੋਂ ਡਰਦੀ।
ਕੋਈ ਗੱਲ ਨਹੀਂ।
ਮੈਂ ਘਰੋਂ ਲਿਆ ਨਾ ਮਾਲ, ਆਪਣੇ
ਇੱਕ ਰੰਗ ਕਾਲੀ ਹੈ ਨਾ ਜੀ।
ਚੈੱਕ ਕਰਾਂਗਾ।
ਕਿਹੜਾ
ਚੱਲ
ਮਗਰ ਕੀ ਹੈ ਜੀ?
ਵਪਾਰੀਆਂ ਦਾ।
ਛੇ ਛੇ ਦੰਦ ਕੱਟੀ।
ਕੱਟੀ, ਛੇ ਦੰਦ ਹੈ ਨਾ ਜੀ, ਛਿੱਗੀ ਝੋਟੀ।
ਹਾਂ, ਛਿੱਗੀ ਆ ਝੋਟੀ ਇਹ ਜੀ। ਵੇ
ਇਹ ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀ, ਬਹੁਤ ਸੋਹਣੀ ਹੈ ਨਾ ਜੀ।
ਵੇ
ਸੂਆ ਕਿੰਨਵਾਂ ਜੀ?
ਮੈਂ ਪਹਿਲਾ ਪਹਿਲਾ ਛੇ ਦੰਦ ਮੂੰਹ ਅਜੇ ਜਵਾਨ ਨਹੀਂ ਹੋਈ, ਛਿੱਗੀ ਅਜੇ ਕੰਨੀਆਂ ਦੁੱਧ ਦਾ ਕੰਨੀਆਂ ਵਾਲੇ ਮੇਰੇ ਨਾਲ ਪੁੱਟੀਆਂ ਨਹੀਂ ਵਿਖਾ।
ਪਹਿਲਾ ਸੂਆ। ਠੀਕ ਠੀਕ ਹੈ, ਲਿਆਓ ਜੀ,
ਪ੍ਰਤਾਪ ਸਿੰਘ ਨੂੰ ਮੂੰਹ ਕਰਕੇ ਪੋਲੀ ਵੇਖ ਮੂੰਹ ਦੀ ਨਾਲ।
ਇੱਧਰ ਲਿਆ ਕੈਮਰਾ, ਇੱਧਰ ਵੇਖ, ਵਿਖਾ ਦੇ ਭਰਾਵਾਂ ਨੂੰ।
ਉਧਰੇ ਉਧਰੇ ਛੇ ਦੰਦ
ਹੂੰ
ਲਓ ਜੀ, ਕਰੋ ਜੀ ਚੈੱਕ।
ਅਜੇ ਵੇਲਾ ਕੰਨੀਆਂ ਮੈਂ ਨਾ ਅਜੇ ਕੱਢੀਆਂ ਬਣੀਆਂ ਤੇ
ਆਹੋ, ਨਹੀਂ ਕੱਢੀਆਂ ਨਹੀਂ ਅਜੇ ਕਿੰਨੀ।
ਬਿਲਕੁਲ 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 ਜੀ, ਬਿਲਕੁਲ।
ਅਜੇ ਨਹੀਂ ਕੱਢੀਆਂ। ਹਾਂ,
ਲਓ ਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੋਬਨ।
ਦਸ ਦਿਨ ਹੋ ਗਏ
ਹੂੰ, ਨੌ ਕਿਲੋ ਨੱਟ ਦੁੱਧ ਹੋਊਗਾ ਝੋਟੀ ਦਾ ਪੱਕਾ ਤੇ ਤਸੱਲੀ ਵਾਲਾ।
ਪੱਕਾ ਹਨਾ ਜੀ, ਤਸੱਲੀ ਵਾਲਾ।
ਇੱਕ ਗੱਲ ਹੋਰ ਵੀ ਜੋਬਨਾ, ਪਹਾੜਾ ਪਾ ਕੇ ਨਾ ਮਗਲੀਆਂ ਲੱਤਾਂ ਨੂੰ ਮੰਗਾ ਪਾ ਕੇ ਫਿਰ ਚੋਈਦੀ।
ਹਾਂਜੀ
ਉਹ ਬੱਚਾ ਵਿਖਾ ਦੇ, ਬੱਚਾ ਬੱਚਾ
ਬੱਚਾ ਆ ਹੀ ਬੱਚਾ
ਠੀਕ ਹੈ ਜੀ, ਲਿਆਓ ਜੀ। ਕੱਟੀ ਹੈ ਨਾ ਜੀ ਮਗਰ?
ਕੱਟੀ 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 ਆ ਜਾ ਆ ਅਜੇ ਆ ਉੱਠ ਪੁੱਤ।
ਲਓ ਜੀ, ਬਹੁਤ ਸੋਹਣੀ ਇੱਕ ਰੰਗ ਕਾਲੀ ਹੈ ਨਾ ਜੀ।
ਅਰੇ ਦਸ ਦਿਨ ਹੋਏ ਸੂਈ ਨੂੰ, ਕੋਈ ਦਸ ਲਾ ਲੇ, ਕੋਈ ਅੱਠ ਲਾ ਲੇ, ਕੋਈ ਬਾਰਾਂ ਲਾ ਲੇ।
ਲਓ ਜੀ, ਕਰੋ ਜੀ ਚੈੱਕ। ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂਜੀ, ਥਣ ਬੜਾ ਵਧੀਆ ਝੋਟੀ ਦਾ।
ਠੀਕ ਹੈ ਜੀ।
ਇਹ ਬੱਚਾ ਮਗਰੋਂ ਛੱਡੀਦਾ ਜੀ, ਕੋਈ ਟੀਕਾ ਨਹੀਂ, ਐਦਾਂ ਹੀ ਹਾਂ, ਇੱਕ ਨੰਬਰ ਪੂਰ ਛੱਟਾ ਨਹੀਂ ਹੈਗਾ।
ਚਵਾਈ ਚੂਈ, ਚਵਾਈ ਚੂਈ ਇੱਕ ਨੰਬਰ ਪੂਰੀ।
ਹਾਂ, ਤੇ ਐਦਾਂ ਪਹਾੜਾ ਪਾ ਕੇ ਮਗਰਾਂ ਲੱਤਾਂ ਨੂੰ ਮੰਗਾ ਪਾ ਕੇ ਨਾ ਬੱਚਾ ਬਾਹਰ ਛੱਡੀਦਾ, ਐਦਾਂ ਪਸਮ ਆਉਂਦੀ ਪਹਾੜੇ ਤੇ, ਇਦਾਂ ਇਦਾਂ ਇਦਾਂ।
ਹਾਂਜੀ, ਇਦਾਂ ਹੀ ਬਸ ਆਉਣੀ। ਠੀਕ, ਬਿਨਾਂ ਬੱਚੇ ਤੋਂ ਹੀ।
ਹਾਂਜੀ,
ਤੇ ਕੀ ਰੇਟ ਰੂਟ ਫਿਰ ਸ਼ਾਹ ਜੀ?
ਰੇਟ ਇਹ ਨੱਬੇ ਚ ਮਾਨਤਾਨ ਕਰਾਂਗੇ, ਉੱਤੇ ਰੱਖਣਾ ਇਹਦਾ।
ਨੱਬੇ ਜਮਾਨਤਾਂ।
ਉਹ ਨੀਗਾ ਨਹੀਂ, ਪੰਜਾਸੀ ਹਜ਼ਾਰ ਦੀ, ਇਹ ਜੋ ਮਰਜ਼ੀ ਆਖੀ ਜਾਵੇ।
ਉਹ ਨਹੀਂ, ਉਹ ਨਹੀਂ ਮੰਨਿਆ ਕਰ।
ਹਾਂ, ਇਹਦੇ ਮਗਰ ਨਹੀਂ ਮੈਂ ਲੱਗਣਾ, ਬਿਲਕੁਲ ਭਾਅ ਹੋਊਗਾ ਮਿੱਠੇ ਤੇ ਗਾਹਕਾਂ ਰਹਿਣਗੇ ਪਿੱਛੇ।
ਲਓ ਜੀ, ਪਿੱਛੇ
ਆਪ ਵੀ ਕੱਟੀ, ਮਗਰ ਵੀ ਕੱਟੀ।
ਮਗਰ ਵੀ ਕੱਟੀ। ਲਓ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ, ਗੋਲ ਸਿੰਗੀ ਹਨਾ।
ਹਾਂ ਵੇਖ ਜੋ।
ਠੀਕ ਹੈ ਜੀ, ਪਚਾਸੀ ਹਜ਼ਾਰ ਫਿਰ।
ਹਾਂ,
ਹਾਂ, ਪੰਜਾਸੀ ਹਜ਼ਾਰ,
ਠੀਕ,
ਪੰਜਾਸੀ ਅੱਸੀ ਤੇ ਪੰਜ।
ਪਚਾਸੀ ਹਜ਼ਾਰ।
ਪੰਜਾਸੀ ਹਜ਼ਾਰ।
ਠੀਕ,
ਇੱਕ ਇੱਕ ਵੈਰਾਈਟੀ ਹੋਰ ਆ ਗਈ ਇਹੋ ਜਿਹੀ, ਇਹ ਜੋ ਨਾ ਲੱਭਣੇ ਬੜੇ ਔਖੇ ਆ। ਆ ਤੇਰੇ ਭਰਾਵਾਂ ਨੇ ਭਰਾਵਾਂ ਸਾਹਮਣੇ ਪੇਸ਼ ਕਰਨਾ ਵੀ ਇਹ ਕੱਟੀ ਨੂੰ
ਬਿਲਕੁਲ ਬਿਲਕੁਲ।
ਮੂੰਹ ਖਾ
ਲਓ ਜੀ, ਨੀਲੀ
ਮੂੰਹ ਵੇਖ ਕੀ ਲੱਗਾ
ਇਧਰ
ਰਾਵੀ
ਹੈ।
ਲੈ,
ਹੈ। ਲਓ ਜੀ,
ਲੈ ਵੇਖ ਲਾ, ਲੈ
ਚੌਗੀ ਉਹ ਅਜੇ
ਚੌਗੀ।
ਆਹੋ ਲੈ ਆ।
ਚੌਕ ਦੇ ਬਰਾਬਰ ਨਹੀਂ ਕੀਤੇ।
ਠੀਕ ਹੈ ਜੀ,
ਹਾਂ,
ਅਜੇ ਉਮਰ ਕੀ ਆ?
ਬਿਲਕੁਲ ਬਿਲਕੁਲ
ਤਿੰਨਾਂ ਸਾਲਾਂ ਦੇ ਵਿੱਚ ਵਿੱਚ ਸਭ ਕੁਝ ਕਰ ਦੇਣਾ, ਸੂਹ ਵੀ ਪੈਣਾ।
ਬਿਲਕੁਲ ਬਿਲਕੁਲ।
ਹਾਂ,
ਇਹ ਇੱਕ ਥਣ ਵਾਈਟ ਹੀ ਜੋ ਬਣਾਦਾ।
ਅੱਛਾ ਜੀ, ਨਿਸ਼ਾਨੀਆਂ ਪਿਓਰ ਨੀਲੀ ਦੀਆਂ ਹਨਾ।
ਹਾਂ, ਸਾਰੀਆਂ ਸਾਰੀਆਂ ਕਬਰ ਸਾਰੀਆਂ ਕਰ
ਸਾਰੀਆਂ
ਲਓ ਜੀ, ਕਿੰਨਾ ਚਿਰ ਲੈਂਦੀ ਹੈ?
ਵੇ। ਇਹ ਜੋ ਬਣਾ ਇਹ ਲੈ ਜੇ ਡੇਢ ਮਹੀਨਾ, ਇਹ ਲੈ ਜੇ ਦਸ ਦਿਨ ਉੱਤੇ, ਇਹ ਲੈ ਜੇ ਦਸ ਦਿਨ ਘੱਟ।
ਹਾਂਜੀ ਠੀਕ ਹੈ ਜੀ,
ਉਦਾਂ ਉਹਨਾਂ ਦੇ ਮਹੀਨਿਆਂ ਕੋ ਦੱਸਿਆ ਸੀ, ਆਪਾਂ ਪੰਦਰਾਂ ਦਿਨ ਵੱਧ ਹੀ ਦੱਸਣੇ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਉੱਥੇ ਕਿ ਰੋਕਿਓ, ਵਾਈਟ ਵਾਈਟ ਸਣ ਵਿਖਾਉਣੇ ਆ ਜੀ।
ਉਹ ਸਾਰਾ
ਸਾਢੇ ਕੁ ਅੱਠਾਂ ਮਹੀਨਿਆਂ ਦੀ ਆ ਗੱਬਣ।
ਅੱਛਾ ਜੀ, ਸਾਢੇ ਅੱਠਾਂ ਮਹੀਨਿਆਂ ਦੀ।
ਹਾਂ,
ਆਪਣੇ ਵੱਲੋਂ ਸਾਢੇ ਅੱਠਾਂ ਨਹੀਂ, ਪਰ ਉਹਨਾਂ ਮਹੀਨੇ ਦੀ ਆਖਿਆ ਸੀ।
ਅੱਛਾ ਜੀ, ਲਓ ਜੀ, ਕਰੋ ਜੀ ਚੈੱਕ।
ਹੂੰ
ਇੱਕ ਥਣ ਵਾਈਟ ਮਾੜਾ
ਚੱਲ ਆਵੇ।
ਬੜੀ ਠੰਡੀ ਆ, ਭਾਵੇਂ ਇੱਥੇ ਤੇ ਪੀ ਜਾ।
ਪ੍ਰੋਪਰ ਨਿਸ਼ਾਨੀਆਂ ਹਨਾ ਜੀ।
ਹਾਂ, ਪ੍ਰੋਪਰ ਪ੍ਰੋਪਰ
ਵੇਖ ਫਿਰ ਹੁਣ ਚਿਹਰਾ ਵਿਖਾ ਭਰਾਵਾਂ ਨੂੰ ਕੱਟੀ
ਚਿਹਰਾ ਲੈ ਇੱਕ ਨੰਬਰ।
ਅੱਖ ਅੱਖ ਆਵੇ
ਹੈਂ, ਜੀ ਨਹੀਂ ਕਰਦਾ ਲਾਗੋ ਮੂੰਹ ਦੇ ਮੂੰਹ ਲਾਉਣ ਨੂੰ, ਕਿੱਡਾ ਸੋਹਣਾ ਚਿਹਰਾ ਇਹਦਾ।
ਐ ਮਾੜਾ ਜਿਹਾ ਦੂਜੀ ਅੱਖ ਵਿਖਾ ਪ੍ਰਤਾਪ।
ਅੱਖ ਵੇਖ, ਬਿੱਲੀ ਮਣਕੀ ਅੱਖ ਹੈਂ, ਬਿੱਲੀ ਅੱਖ ਦੇ ਪੁਆੜੇ ਕੁੜੀ ਆ ਸਾਰੇ, ਕਿੱਡੀ ਬਿੱਲੀ ਬੋਲੀ ਏ।
ਬਿਲਕੁਲ ਬਿਲਕੁਲ। ਲਓ ਜੀ, ਸਹੀ ਗੱਲ ਹੈ। ਗੋਲ ਸਿੰਘੀ ਹੈ।
ਇਹੋ ਜਿਹੀ
ਹਾਂ, ਗੋਲ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਕੱਟੀ ਲੱਭਿਆ ਨਹੀਂ ਲੱਭਦੀ, ਵੀਹ ਪਿੰਡ ਫਿਰ ਲਈਏ ਨਹੀਂ ਕੱਟੀ ਲੱਭਦੀ।
ਸਹੀ ਗੱਲ ਹੈ।
ਹਾਂ, ਜੋਬਣਾ ਜਿਹੜਾ ਦੋ ਮਹੀਨੇ ਸਾਂਭ ਲੂ ਨਾ, ਡੇਢ ਦੋ ਮਹੀਨੇ, ਤੇ ਚਲੋ ਗਾਂ ਰੁਪਈਏ ਵਾਧੂ ਦੇ ਜੂਗੀ, ਸੇਵਾ ਕਰ ਲੈ।
ਹਾਂਜੀ, ਬਿਲਕੁਲ ਬਿਲਕੁਲ, ਦੇ ਜਾਣੇ ਦੇਣੇ, ਕੋਈ ਸ਼ੱਕ ਨਹੀਂ ਹਨਾ ਜੀ।
ਹੂੰ, ਨਾਲੇ ਫਿਰ ਹੈ ਠੰਡੀ ਧੀਰੀ, ਨਾਲੇ ਇਹੋ ਜਿਹੀ ਤੁਹਾਨੂੰ ਪਤਾ ਉਹ ਮਿਲਦੀ ਘੱਟ ਆ।
ਬਿਲਕੁਲ, ਇਹਦੀ ਡਿਮਾਂਡ ਹੀ ਬਹੁਤ ਜ਼ਿਆਦੀ ਹੈ ਜੀ।
ਵੇ ਹਾਂਜੀ,
ਕਦੇ ਤੇ ਆਪਾਂ ਫੜ ਕੇ ਲਿਆਉਣੇ ਆ।
ਹਾਂ,
ਹਾਂਜੀ ਬਿਲਕੁਲ ਜੀ। ਲਓ ਜੀ, ਜਾਣ ਦਿਓ
ਇਹ ਨਹੀਂ ਮੰਨ ਲਾ ਕੋਈ ਆਪਾਂ ਨੂੰ ਨਿਸ਼ਾਨੀਆਂ ਲੱਭ ਕੇ ਵਿਖਾਉਣੀਆਂ ਪੈਣਗੀਆਂ, ਦੂਰੋਂ ਹੀ ਦਿਖਣਗੀਆਂ।
ਦੂਰੋਂ ਦੂਰੋਂ। ਬਿਲਕੁਲ।
ਤੂੰ ਅੰਨ ਵਿਖਾ, ਤੂੰ ਅੰਨੇ ਤੇਰੇ ਭਰਾਵਾਂ ਦਾ ਕਿੱਡਾ ਹੋਵੇ ਥੱਲੇ।
ਲਿਆਓ ਜੀ,
ਧੁੰਨ ਧੁੰਨ ਤੇ ਵੀ ਨਿਸ਼ਾਨੀ ਜੋ।
ਦੂਜੀ ਸਾਈਡ ਆ ਨਾ ਜੀ ਨਿਸ਼ਾਨੀ।
ਹਾਂਜੀ, ਇੱਧਰ ਲਿਆ, ਇੱਧਰ ਲਿਆ, ਵਿਖਾ ਭਰਾਵਾਂ ਨੂੰ।
ਹਾਂਜੀ, ਹਾਂ, ਇਹ ਦੂਜੀ ਸਾਈਡ, ਇਹ ਦੂਜੇ ਪਾਸੇ ਹੀ ਹੁੰਦਾ ਜਦੋਂ ਵੇ।
ਲਓ ਜੀ, ਬਿਲਕੁਲ ਬਿਲਕੁਲ।
ਵੇਖ ਕੱਟੀ ਦਾ ਤੁਹਾਨੂੰ ਵੇਖ ਲੈ ਬੋਚੜਕਾ ਮਾਰ ਕੂ।
ਲਓ ਜੀ, ਕਰੋ ਜੀ ਚੈੱਕ।
ਇਹਦੇ ਜੋ ਨਾ ਜੇ ਇਹਨੇ ਆ ਆ ਜਿਹੜਾ ਚੱਡਾ ਨਾ ਇੱਥੇ ਸਾਰਾ ਲਿਆਉਣਾ, ਲਾਏ ਪੈ ਗਈ ਆ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਗਿੱਲ ਸਾਹਿਬ, ਫਿਰ ਰੇਟ ਦੀ ਵੀ ਗੱਲਬਾਤ ਕਰ ਹੀ ਲਈਏ।
ਇਹ ਵੀ ਨੱਬੇ ਚੋਂ ਮਾਨਤਾਨ, ਦੋ ਘੱਟ ਨੱਬੇ ਦੀ।
ਨੱਬੇ ਚ ਮਾਨਤਾਨ, ਦੋ ਘੱਟ ਨੱਬੇ ਦੀ।
ਹਾਂ,
ਪ੍ਰਤਾਪ ਜੀ
ਇਹ ਪਚਾਸੀ ਹਜ਼ਾਰ ਦੀ ਕੱਟੀ ਦੇ ਦਿਆਂਗੇ, ਇੰਨੇ ਦੀ ਕਿਸੇ ਨੇ ਦੇਣੀ ਨਹੀਂ ਕੱਟੀ।
ਪਚਾਸੀ ਹਜ਼ਾਰ ਦੀ
ਤੇ ਇੱਕ ਲੱਖ ਪੰਦਰਾਂ ਦੀ ਤੁਹਾਡਾ ਭਰਾ ਫੇਰ ਲੈ ਆਊ ਜਦੋਂ ਤਿਆਰ ਹੋ ਗਈ। ਸਾਨੂੰ ਥੋੜੀ ਜਿਹੀ ਸਾਂਭਣ ਦੀ ਦਿੱਕਤ ਆ, ਵੇਖਿਓ।
ਤਿਆਰ ਹੋ ਗਈ ਹੈ।
ਮੈਂ ਕੀ ਹੋਰ ਹੀ ਨਹੀਂ ਕਿਸੇ ਨੇ ਤੁਹਾਡੇ ਕੋਲੇ ਕੱਟੀ ਛੱਡਣੀ ਜਿੱਡੀ ਪ੍ਰੀਤ ਵਾਲੀ ਆ।
ਬਿਲਕੁਲ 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 ਸਹੀ ਗੱਲ ਹੈ ਜੀ।
ਹਾਂ
ਠੀਕ ਹੈ ਜੀ। ਕਿੰਨਾ ਜੀ? ਪਚਾਸੀ ਹਜ਼ਾਰ।
ਹਾਂ,
ਪਚਾਸੀ ਪਚਾਸੀ।
ਲਓ ਜੀ, ਜਾਨ ਤਾਂ।
ਪਚਾਸੀ ਦੀ
ਜੇ ਕੋਈ ਜੋੜਾ ਇਕੱਠਾ ਲਊਗਾ ਨਾ, ਮਾਨਤਾਨ ਹੋਰ ਕਰਾਂਗੇ।
ਹਾਂਜੀ ਠੀਕ ਹੈ ਜੀ।
ਕੋਈ ਗੱਲ
ਹਾਂ
ਇਹ
ਨਹੀਂ, ਹੋਊਗਾ ਮਾਨਤਾਨ।
ਆ, ਇਹ ਜੋੜੇ ਦਾ।
ਜੋੜੇ ਦਾ ਹਨਾ ਜੀ।
ਮਾਨਤਾਨ ਦੀ ਕੋਈ ਗੱਲ ਨਹੀਂ, ਜੀ ਆਇਆ ਆਇਆਂ ਨੂੰ ਮਾਨਤਾਨ ਫੁੱਲ ਹੋਊਗਾ।
ਹਾਂ,
ਠੀਕ ਹੈ ਜੀ।
ਹਾਂ,
ਇਹ ਜੋ ਬਣਾ ਇੱਕ ਹੋਰ ਗਾੜੀ।
ਕੋਈ ਤਸੱਲੀ ਕਰੇ ਆਣ ਕੇ ਨਾ, ਜਿੱਦਾਂ ਮਰਜ਼ੀ।
ਵੇ ਵੇ ਹਾਂ ਆ
ਲਓ ਜੀ, ਬੂਰੀ ਆ ਗਈ ਹੈ, ਡਾਇਮੰਡ ਦਾ ਪੀਸ ਸੀ।
ਇਹ ਤੇ ਉਹ ਗੱਲ ਹੈ, ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ।
ਖੇਡਦੇ ਕਬੱਡੀ ਹੈ।
ਕੀ ਫਲਾਨਿਆ ਉਹ ਚਾਹ ਪੀ ਕੇ ਜਾਈ, ਉਹਨਾਂ ਗਾੜੀ ਬੂਰੀ ਬੱਧੀ ਹੈਗੀ ਬੂਰੀ ਆ।
ਬਿਲਕੁਲ। ਹਾਂਜੀ, ਇਹ ਹੈਗੀ ਬੂਰੀ।
ਹਾਂ
ਲੈ, ਸੀਲ ਠੰਡੀ ਬੜੀ ਆ ਜੋ ਬਣਾ ਵੇ,
ਬਿਲਕੁਲ।
ਹਾਂ,
ਲਓ ਜੀ, ਕਰੋ ਸਿੰਗੀ ਚੈੱਕ ਹੈ।
ਆਂਦੀ ਹੁਣੇ ਚੋਈ ਆ ਤੇ ਲੈ ਆਂਦੀ ਹੁਣੇ ਭਾਵੇਂ ਚੋਲੋ, ਵੇਖ ਲਾ।
ਲਓ ਜੀ, ਇਧਰੇ ਕਰਮਾਂ ਵਾਲੀ ਕਿੰਨੀ ਠੰਡੀ ਹੈ,
ਵੇ ਇਹ ਹਾਂ,
ਨੀਲੀ ਦੇ ਵਿੱਚ ਆਉਂਦੀ ਹੈ, ਮਾਰ ਗਈ ਹੈ ਨਾ ਜੀ।
ਨੀਲੀ ਚ ਆਉਂਦੀ। ਹਾਂ, ਮਾਰਕਿੰਗ ਨੀਲੀ ਚ ਆਉਂਦੀ, ਸਿੰਗੀ ਸਿੰਘ।
ਸ਼ਾਹੀਆਂ ਵਾਲੀ, ਤਿਲਾਂ ਵਾਲੀ,
ਹਾਂ, ਤਿਲਾਂ ਵਾਲੀ ਬੋਲੀ ਆ, ਤਿਲਾਂ ਵਾਲੀ ਬੋਲੀ ਐ ਗੋਲਡਨ।
ਗੋਲਡਨ। ਬਿਲਕੁਲ ਜੀ ਬਿਲਕੁਲ।
ਹਾਂ,
ਲਓ ਜੀ, ਕਰੋ ਜੀ ਚੈੱਕ। ਤੇ ਠੰਡੀ ਕਿੰਨੀ ਕਰਮਾਂ ਵਾਲੀ ਹੈ।
ਹੂੰ, ਸਿੰਗੀ ਵੇਖ ਕਿੱਡੀ ਗੋਲ ਆ।
ਬਿਲਕੁਲ।
ਇਹੋ ਇਹੋ ਜਿਹੀਆਂ ਜੋਬਣਾ ਨਾ
ਫੋਨ ਬੜੇ ਆਉਣ ਡਏ ਸੀ, ਮੈਂ ਵੀ ਭਰਾਵਾਂ ਨੂੰ ਵਿਖਾ ਕੇ ਨਾ ਸਾਰਿਆਂ ਨੂੰ ਵੀਡੀਓ ਦੇ ਉੱਤੇ ਵੇਚਣੀ, ਇਸ ਤਰ੍ਹਾਂ ਨਹੀਂ ਵੇਚਣੀ।
ਅੱਛਾ ਜੀ। ਹਾਂਜੀ,
ਤੈਨੂੰ ਪਤਾ ਆਪਣੇ ਕੋਲ ਨੀਲੀਆਂ ਦੇ, ਬੂਰੀਆਂ ਦੇ ਭਰਾ ਬਹੁਤ ਜੁੜੇ ਆਪਣੇ ਨਾਲ।
ਠੀਕ ਹੈ ਜੀ। ਬਿਲਕੁਲ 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 ਬਿਲਕੁਲ।
ਹਾਂ
ਲਿਆਓ ਜੀ ਅਗਲੀ।
ਕਰ ਧੁੱਪੇ ਕੋ ਧੁੱਪੇ ਕਰ ਮਾੜੀ ਜੀ,
ਹਾਂ, ਚਿਹਰਾ ਵਿਖਾ ਇੱਕ
ਇਹ ਸਿੰਗਾਂ ਵਾਲੀ ਤਾਂ ਮੈਂ ਨਾ ਕਿਆ ਕਿਆ ਬਾਤਾਂ ਨਾ ਜੀ।
ਫੇਰ ਪਤਾ। ਵੇਖ ਵੇਖ
ਨਿੱਕਾ ਸਿੰਘ ਨਿੱਕਾ ਗਲਾਈ
ਬਿਲਕੁਲ ਬਿਲਕੁਲ,
ਲਾ ਜੋਬਣਾ,
ਦੇ ਵਿੱਚ ਆਪਣੇ ਪਤਾ।
ਪੂਰੀ ਗਲਾਈ ਦੇ।
ਇਹ ਲਾਲ ਚਮੜੀ ਵਾਲੀ ਆ ਵੇਖ
ਹਾਂ ਹਾਂ,
ਹਾਂਜੀ, ਲਾਲ ਚਮੜੀ ਵਾਲੀ।
ਹੈ, ਵੇਖ ਵੇਖ ਲਾ, ਆਉਂਦੀ ਤੇ ਨਹੀਂ ਲਾਲ ਆ ਮਲਿਆ।
ਲਓ ਜੀ, ਕਰੋ ਚੈੱਕ। ਹਾਂਜੀ,
ਤੇ ਥਣ ਵੀ ਫਿਰ ਚਾਰ ਹੀ।
ਕਿੰਨੇ ਚਿਰ ਦੀ ਹੈ ਜੀ?
ਇਹ ਆ ਜੇ ਡੇਢ ਕੁ ਸਾਲ ਦੀ ਆ।
ਆ ਤੂੰ ਚ ਫੇਰ ਕੇ ਭਰਾਵਾਂ ਨੂੰ ਵਿਖਾ ਇੱਕ ਨਹੀਂ ਤਰ੍ਹਾਂ ਵੇਖੋ।
ਡੇਢ ਕੁ ਸਾਲ ਦੀ। ਲਓ ਜੀ, ਇਧਰ
ਬਸ ਪੁੱਤ ਡਰਨਾ ਨਹੀਂ, ਡਰਦੀ ਡਰਦੀ ਆ।
ਲੈ ਵੇਖ ਲੈ ਚਾਰ ਥਣ ਹੀ ਵੇਖ ਲਾ, ਮੋਟੇ ਮੋਟੇ।
ਪੂਰੀ ਸੀਲਸ ਲੱਗ ਹੈ ਕਰਮਾਂ ਵਾਲੀ।
ਕਿੱਡੀ ਠੰਡੀ ਐ ਚੱਪ ਵੱਛੀ ਵਰਗੂ ਐ, ਕਿਤੇ ਹਿੱਲਦੀ ਆ ਜਿੱਦਾਂ ਮਰਜ਼ੀ, ਭਾਵੇਂ ਮੁੰਡੀਆਂ ਵੱਢੀ ਗਈ।
ਬਿਲਕੁਲ ਬਿਲਕੁਲ ਬਿਲਕੁਲ, ਰੀਝਾਂ ਲਾਈਆਂ ਪਈਆਂ ਹੈ।
ਹੂੰ
ਹਾਂ,
ਜੋਬਣਾ ਫਿਰ ਤੁਹਾਨੂੰ ਪਤਾ ਟਾਈਮ ਤੇ ਲੱਗਦਾ ਜ਼ਰੂਰ।
ਬਿਲਕੁਲ ਜੀ,
ਅਸੀਂ ਵੀ ਦੋ ਦਿਨ ਮੋਟਰਸਾਈਕਲ ਨਹੀਂ ਖਿਲਾਰਿਆ, ਤਿੰਨ ਦਿਨ ਦੇ
ਠੀਕ ਹੈ ਜੀ।
ਇਹੋ ਜਿਹੇ ਡੰਗਰ ਲੱਭਣੇ ਬੜੇ।
ਜੇ ਖੇਮ ਕਰ ਦੇ ਪੂਰਾ ਤੇ ਹੋਰ ਆਸਲ
ਹਾਂ,
ਤੇ ਗਿੱਲ ਸਾਹਿਬ
ਕਲਸ
ਆਸਲ ਪੂਰੇ ਤੇ ਭਾਵੇਂ ਅੱਖਾਂ ਦੇ ਪੱਟੀ ਬੰਨ ਕੇ ਤੁਰੇ ਫਿਰੀਏ ਨਾ, ਇਸ ਤਰ੍ਹਾਂ ਸਾਡਾ ਹੁਣ ਕੰਮ ਉਧਰ ਬਣਿਆ ਵਾ।
ਕੀ ਕਰਦੇ ਫਿਰ?
ਹਾਂ,
ਜੇ ਕੋਈ ਇਧਰੋਂ ਬੰਨ ਕੇ ਛੱਡ ਦੇ।
ਕੋਈ ਨਹੀਂ, ਇੱਧਰ ਵੀ ਲੱਭ ਲਾਂਗੇ ਕਿ ਆਪਦਾ ਇਲਾਕਾ ਲੱਭੂ ਨਾ।
ਸਹੀ ਗੱਲ। ਤੇ ਗਿੱਲ ਸਾਹਿਬ ਕੀ ਰੇਟ ਫਿਰ ਇਹਦਾ?
ਇਹਦਾ ਚਾਲੀ ਚ ਮੰਨਤਾ ਆ।
ਚਾਲੀ ਚ ਮਾਨਤਾਨ।
ਕੋਈ ਚਾਲੀ ਨਹੀਂ, ਕੋਈ ਕੁਛ ਨਹੀਂ, ਤੇਤੀ ਹਜ਼ਾਰ ਰੁਪਏ ਦੀ ਦਵਾਂਗੇ ਕੱਟੀ, ਮੁੱਲ ਨਹੀਂ ਇੰਨਾ ਕਰਨਾ ਗਿੱਲ ਸਾਹਿਬ।
ਹਾਂ ਉਹ ਜਾ ਲੈ
ਉੜਦੀਆਂ ਵਾਲਾ ਕੰਮ
ਐ ਸੁੱਟ ਕੱਟੀਆਂ ਲਾ ਲਾ ਕੇ।
ਚਲੋ
ਲਾ ਲਾ ਕੇ ਸੁੱਟਤਾ। ਲਓ ਜੀ, ਇਹਦਾ ਤੇਤੀ ਹਜ਼ਾਰ ਸਿਰਫ
ਹਾਂ,
ਆ
ਹੈ।
ਇਹਨੇ ਦੀ ਤੁਹਾਡੇ ਭਰਾ ਤੋਂ ਹੀ ਇਹ ਕੱਟੀ ਮਿਲਣੀ ਹੈ ਜੱਸ ਚੰਬਲ ਵਾਲੇ ਤੋਂ, ਹੋਰ ਕੇ ਨਾ ਪਚਵੰਜਾ ਪੰਜਾਹ ਮੰਗਣਾ ਜੋ, ਪਰ ਲਈ ਬੜੇ ਭਾਅ ਨਾਲ ਖਿੱਚ ਖਿੱਚ ਕੇ ਤੋੜੀ ਬੜੀ ਆ, ਤਦ ਕਰਕੇ ਇੰਨੇ ਦੀ ਦੇਣੀ ਆ ਇਹ।
ਬਿਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਵੇ ਜੋ ਬਣਾਇਆ ਭਾਵੇਂ ਲੇਟ ਲਾ ਤੇ ਲੈ
ਹਾਂ
ਲਓ ਜੀ, ਆਹ ਆਂਦੀ ਕੁਆਲਿਟੀ
ਹਨਾ।
ਹਾਂ,
ਹੈ।
ਹਾਂ ਐ ਮੁੜ ਕੇ
ਇਹ ਤੇ ਉਹ ਗੱਲ ਬਣ ਗਈ ਆ ਟਾੜਾ ਸੋਮਾ ਦੀ ਟਿੱਪਣੀ ਵਰਗਾ, ਜਲੇਬੀ ਚੂੜਾ ਧੰਨ ਕੋਰਦਾ, ਇਹ ਐ ਕਰੀ ਜਾਂਦਾ, ਚੂੜਾ ਬਣਾਈ ਜਾਂਦਾ।
ਬਿਲਕੁਲ ਜੀ, ਬਿਲਕੁਲ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਜੀ।
ਇਹ ਜੋ ਬਣਾ ਦੂਜੇ ਸੂਏ ਝੋਟੀ ਸੂਈ ਆ, ਉਹ ਕੱਟੀ ਮਗਰ। ਇਹਨੂੰ ਅੱਜ ਹੋ ਹੀ ਗਏ ਕੋਈ ਬਾਰਾਂ ਤੇਰਾਂ ਦਿਨ।
ਦੂਜੇ ਸੂਏ ਝੋਟੀ ਸੂਈ, ਨੀਲੀ ਰਾਵੀ ਜਾਣਾ ਜੀ।
ਆਹ ਬਾਰਾਂ ਕੁ ਦਿਨ ਹੋ ਹੀ ਗਏ। ਹਾਂਜੀ,
ਬਸ ਉਹ ਥੋੜ
ਠੀਕ ਹੈ ਜੀ।
ਮਗਰ ਮੋਹਰਾ ਦੀ ਆ ਕੱਟੀ,
ਡਰਦੀ ਬੜਾ ਜੰਮਣਾ
ਮੋਹਰਾ ਦੀ
ਕੱਟੀ ਬੜੀ ਪਲੀ ਉਹ ਵੀ ਵਿਖਾਉਣੇ। ਖਿੱਚ
ਉਧਰ ਤੂੰ ਤੂੰ ਦਬਕਾ ਮਾਰਤਾ, ਮੈਂ ਹੁਣ ਫੜਨੀ ਆ ਉਧਰੋਂ
ਖੁਲਿਆ ਚੱਲ
ਭਲਵਾਨ ਹੀ ਹੈਗੇ ਸਾਹਿਬ ਜੀ
ਭਲਵਾਨ
ਗੱਡੀ ਦਾ
ਹੈ,
ਝੋਟੀ ਝੋਟੀ
ਜਾਣਾ।
ਪੂਰਾ ਪੂਰਾ
ਕਾਦੀ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਹੋਊ ਹੁਣ ਜੋ ਬਣਾ ਇਹਦੇ ਥੱਲੇ, ਮਿਹਨਤੀ ਵਾਲਾ ਲੀਟਰ ਮਾਰ ਕੇ।
ਪੱਕਾ ਹਨਾ ਜੀ, ਮਿਹਨਤੀ ਵਾਲਾ। ਠੀਕ ਹੈ ਜੀ।
ਹਾਂ, ਇਹ ਤਸੱਲੀ ਕਰੇ ਵੇ, ਵਿਖਾਵਾ ਥੋੜਾ ਘੱਟ ਕਰਦੀ ਆ।
ਬਾਕੀ ਕੋਈ ਭਰਾ ਤਸੱਲੀ ਕਰ ਲਿਆ ਨਾ। ਥਣ ਵਾਈਟ ਹੈ ਪੂਰੇ। ਹਾਂਜੀ
ਟਾਈਮ ਉਹ ਵੀ ਦੋ ਵਜੇ ਦਾ ਹੀ ਆ, ਸ਼ਾਮਾਂ ਤੱਕ ਐ ਪੂਰੀ ਬਣ ਆਉਂਦੀ ਜੋਬਣਾ।
ਹਾਂਜੀ, ਬਾਣ ਆਉਣਾ ਬਾਣ ਆਉਣਾ। ਹਾਂਜੀ
ਤੇ ਮੰਨ ਲਾ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ, ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ।
ਹਾਂਜੀ, ਨੀਲੀ ਦੇ ਵਿੱਚ ਹੈ ਮਾਰਕਿੰਗ ਪੂਰੀ।
ਹਾਂਜੀ ਆ ਵੇ ਨੀਲੀ
ਡਰਦੀ
ਲਓ ਜੀ,
ਦੇ ਵੇ ਵੇ
ਡਰਦੀ ਕੁੜੀ ਦਾ
ਲਿਆ ਲਿਆ ਕਮਾ ਕੇ ਖਲਿਆ।
ਲੈ ਆਓ, ਲੈ ਆਓ ਫੇਰ ਤੋਂ।
ਇਹ ਜੋ ਨਾ ਕੋਈ ਹਾਰੀ ਸਾੜੀ ਥੋੜਾ ਮੱਝ ਫੜ ਸਕਦਾ।
ਬਿਲਕੁਲ ਬਿਲਕੁਲ। ਪ੍ਰਤਾਪ ਨੂੰ ਤੇ ਲੈ ਗਈ ਖਿੱਚ ਗਏ।
ਕੱਟੀ ਲਿਆ, ਕੱਟੀ ਲਿਆ ਗਿੱਲ ਸਾਹਿਬ ਲਾ ਕੱਟੀ ਲਿਆ।
ਇੱਕ ਇੱਕ ਗਾੜੀ ਬੱਧੀ ਆਪਾਂ ਇਦਾਂ ਦੀ, ਇੱਕ ਮਗਰਲੀ ਸਾਈਡ ਆ,
ਅੱਛਾ ਜੀ, ਅੱਛਾ ਜੀ,
ਇਹਦੀ ਮਾਂ ਵੀ ਜਾਊਗੀ, ਇਹ ਕਿਉਂ ਨਾ ਜਾਊਗੀ?
ਬਿਲਕੁਲ
ਇਹ ਕੱਟੀ ਨਾਲ ਖੜਦੇ ਆ ਜੋਬਣਾ।
ਖੜਾਂਗੇ ਜ਼ਰੂਰ, ਇਹਦੀ ਕੀ ਤਾਕਤ ਨਾ ਜਾਵੇ।
ਬਿਲਕੁਲ ਜੀ।
ਚੱਲ ਨੀ ਉੱਠ, ਵੇਖੀ ਨਾਲੇ ਜੋਬਣਾ ਨੂੰ ਕੱਟੀ ਦੁੱਧ ਦੀ ਪਾਲੀ ਵੇ ਵੇ
ਲਓ ਜੀ, ਹੈਂ
ਇਹਨੂੰ ਲਿਆ।
ਸੁਣਾ।
ਪੂਰੀ ਪਲੀ ਪਲਾਈ ਹੈ। ਇਹਦਾ ਵੀ ਕੱਦ ਬੜਾ।
ਮੈਂ ਨਾ ਇਹ ਮਾਂ ਤੇ ਜਾਣੀ ਆ ਤੇ ਆ ਜਾ ਪੁੱਤ,
ਹਾਂਜੀ, ਮਾਵਾਂ ਧੀਆਂ ਸੇਮ ਬਿਲਕੁਲ ਹੈ ਨਾ ਜੀ।
ਹਾਂ
ਮੈਂ ਨਾ ਪੂਰੇ ਪੂਰੀਆਂ ਨਾ ਹੁਣ ਇਹਨੂੰ ਅਖੀਰ ਲੈ।
ਆ ਜਾ ਆ ਜਾ ਆ ਜਾ। ਵੇ ਲੈ
ਲਓ ਜੀ, ਕੱਟੀ ਦਾ ਕਰਦੀ ਹੈ।
ਵੇ
ਖਿਲਾਰੋ ਜੀ ਇੱਕ ਵਾਰੀ ਇੱਥੇ, ਇਹਦਾ ਫੇਸ ਫੂਸ ਵਿਖਾਈਏ ਚੰਗੀ ਤਰ੍ਹਾਂ।
ਵੇ ਕੱਟੀ ਦਾ ਵਿਖਾ ਵੇ ਵੇ
ਇਸ ਤੇ ਇੱਧਰ ਨੂੰ ਹੁਣ ਵੇਖ ਪਰਾਂ
ਕੱਟੀ ਦੀ ਪੂਰੀ ਹਾਈਟ ਹੈ।
ਜੋਬਣਾ ਕੱਟੀ ਦੋ ਕਿਲੋ ਉਹਲੇ ਪੈਂਦੀ ਤੇ ਦੋ ਕਿਲੋ ਉਹਲੇ ਪੂਰਾ ਦੁੱਧ ਛੱਡੀਦਾ ਤਾਂ ਭਲੀ ਆ।
ਬਿਲਕੁਲ ਬਿਲਕੁਲ, ਉਹ ਤੇ ਪਤਾ ਲੱਗਣ ਹੀ ਦਿਆ ਸਾਹਿਬ ਹੀ।
ਆ ਵੇ ਪਿੱਠ ਪੁੜੇ ਦੇ ਹੋਣਾ ਹੀ ਕੱਟੀ ਕੱਡੀ ਚੌੜੀ ਏ ਸਿੰਗਲ ਹੱਡੀ ਦੇ ਵਿੱਚ।
ਬਿਲਕੁਲ ਬਿਲਕੁਲ। ਹਾਂਜੀ, ਸਿੰਗਲ ਹੱਡੀ ਦੇ ਵਿੱਚ ਬਿਲਕੁਲ।
ਹਾਂ
ਲਓ ਜੀ, ਕਰੋ ਚੈੱਕ।
ਇਹਨੂੰ ਫੜ ਕੇ
ਇਹ ਇਹ
ਕੱਟੀ ਨੂੰ ਪਰਾਂ ਨੂੰ ਖਿੱਚਣਾ।
ਲਓ ਜੀ,
ਕੱਟੀ ਨੇ ਵੀ ਹੁਣ ਭੁੜਕਣਾ, ਇਸ ਕਰ ਦੁੱਧ ਪੀਤਾ ਨੇ ਕਰਮਾਲੀ ਨੇ।
ਬਿਲਕੁਲ। ਪੱਕੀ ਪੱਕਾ ਦੁੱਧ ਗਿੱਲ ਸਾਹਿਬ ਕਿੰਨਾ?
ਗਿਆਰਾਂ ਕਿਲੋ ਇੱਕ ਨੰਬਰ ਪੂਰ ਛੱਟਾ ਨਹੀਂ ਪੋਲੀ
ਚਵਾਈ ਚੂਈ ਦੇ ਵਿੱਚ ਕਿਵੇਂ?
ਮੈਂ ਨਾ ਦਸ ਦੀ ਮੋਟਰ ਵਰਗੂ ਚੱਲੂਗੀ।
ਐ ਰੂਆਂ ਨੂੰ ਆਊ।
ਠੀਕ ਹੈ ਜੀ।
ਹਾਂ
ਲਓ ਜੀ, ਮੈਂ ਨਾ ਕਿਆ ਬਾਤਾਂ ਹਨਾ ਜੀ ਪੂਰੇ।
ਇਹ ਜੋ ਨਾ ਟੀਕਾ ਨਹੀਂ ਕਿਤੇ ਚਾਹੀਦਾ ਭਰਾ,
ਹਾਂਜੀ,
ਹੌਲੀ ਕਰੂੰਗੀ ਮੈਂ ਇਹਨੂੰ ਭੱਜ ਕੇ ਇੱਧਰ ਚੱਲ ਕੇ ਪੈਣਾ ਬੱਚਾ ਹੱਥ ਚ ਵੱਜ ਕੇ ਚੱਲ ਹੁਣ ਦੇ ਲੈ ਹੁਣ ਇਹਨੂੰ
ਟੀਕਾ ਮੋਹਰਾ ਤਾਂ ਵੇ
ਲਓ ਜੀ, ਇਹ ਖੇਡੇ ਲੱਗ ਗਈਆਂ ਦੋਵੇਂ।
ਆਖਾਂ ਕੱਟੀ ਕੀ ਕਰਦੀ ਕੁੜੀ ਫਿਰ ਜਾਣਾ ਜਰਾ ਭੱਜ ਲੇਗੀ ਤੂੰ।
ਲੈ
ਦੂਸਰਾ ਸੂਆ ਹਨਾ ਜੀ।
ਉਹਨੇ ਵੀ ਦੁੱਧ ਪੀਤਾ ਪ੍ਰਤਾਪ ਸਿੰਘ, ਦੂਜਾ ਦੂਜਾ ਸੂਆ।
ਠੀਕ ਹੈ ਜੀ।
ਹੂੰ
ਚਵਾਈ ਚੂਈ ਕਿਵੇਂ?
ਇੱਕ ਨੰਬਰ ਜੋਬਨ ਸਿੰਘ ਵੇਖ ਕੱਦ ਇੱਕੋ ਜਿਹਾ ਦੋਵਾਂ ਮਈਆਂ ਦਾ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਲਓ ਜੀ, ਇੱਕੋ ਜਿੱਕਾ।
ਆ ਇਹ ਨਹੀਂ ਕੋਈ ਮੰਨ ਲਾ ਕਿ ਜੇ ਦੂਰੋਂ ਆਊਗਾ ਤਾਂ ਫੇਰ ਆਪੇ ਜੂ ਨਗੀਜੀ ਨਿਕਲੂ ਗਾੜੀ ਕੋਈ ਜਿੱਦਾਂ ਵੇ ਮੋਢੇ ਤੇ ਆਉਂਦਾ ਹੀ ਵੇਖ ਲਾ ਹੈ ਸਿੰਗਲ ਹੱਡੀ ਦੇ ਵਿੱਚ ਵੇ
ਹਾਂਜੀ ਹਾਂਜੀ। ਲਓ ਜੀ ਗਿੱਲ ਸਾਹਿਬ, ਤੁਹਾਡੇ ਦੇ ਬਰਾਬਰ ਦੇ ਆ ਤੇ ਬਿਲਕੁਲ ਪੂਰੀ ਹਨਾ ਜੀ। ਹਾਂਜੀ ਹਾਂਜੀ, ਸਿੰਗਲ ਹੱਡੀ ਦੇ ਵਿੱਚ ਸੀਲ ਸਲਾਗ ਹੈ ਪੂਰ।
ਮੈਂ ਨਾ ਪੂਰੀ ਪੂਰੀ ਤੇ ਜਿੱਦਾਂ ਮਰਜ਼ੀ ਵੇ ਥਣ ਵੀ ਚਾਰੇ ਵਾਈਟ ਐ ਰੂ ਵਰਗੀ, ਕੋਈ ਧਾਰ ਦਾ ਨਾ ਫਰਕ ਹੋ ਜਾਊ ਨਾ।
ਲਓ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ ਇਧਰ ਆ ਪੁੱਤ।
ਇਹ ਵੀ ਆਉਣੀ,
ਬਾਕੀ ਕਿਸੇ ਨੇ ਰਿਜ਼ਲਟ ਲੈਣਾ ਹਨਾ ਅੱਗੇ,
ਹਾਂ ਨੀਲੀ ਦਾ ਸੀਮਾ ਚੰਗਾ ਭਰਾਇਆ ਹੋਵੇ ਨਾ।
ਪੂਰਾ ਟੌਪ ਦਾ ਰਿਜ਼ਲਟ ਆਊਗਾ।
ਹਟ ਹਟ।
ਇਹ ਵੀ ਆਉਣ ਪਈ ਜਾਂਦੀ ਆ।
ਥਾਣੀ ਬਹੁਤ ਸੋਹਣਾ ਲੱਗਾ ਜੀ।
ਹਾਂ ਨੋਕ ਵਾਲਾ ਥਣ।
ਹਾਂਜੀ, ਲਓ ਜੀ, ਕਰੋ ਜੀ ਚੈੱਕ।
ਗਿੱਲ ਸਾਹਿਬ, ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਰੇਟ ਇਹਦਾ ਇੱਕ ਪੰਜੀ, ਇੱਕ ਬਾਈ ਦੀ ਦੇ ਦਈਏ, ਇੱਕ ਵੀਹ ਦੀ।
ਇੱਕ ਬਾਈ ਦੀ। ਪ੍ਰਤਾਪ ਜੀ?
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ, ਦੋ ਹੀ ਹੋਰ ਛੱਡ ਦਾਂਗੇ।
ਉਹ ਬਾਤ ਕਰ ਭਰਾਵਾ,
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਮੈਂ ਦੇਵਾਂਗੇ, ਜ਼ਿਆਦਾ ਮੁੱਲ ਨਹੀਂ ਕਰਨਾ।
ਲੈ
ਲਓ ਜੀ।
ਤਾਂ ਭਾਵੇਂ ਕੋਈ ਲੀਟਰ ਮਾਰ ਮਾਰ ਕੇ ਵੇਖੇ, ਇਹ ਨਹੀਂ ਵੀ ਅੱਠ ਪਰੀ ਛੱਡੀ ਹੋਊਗੀ ਤੇ ਥੱਲੇ ਐ ਕਰੀ ਫਿਰੂਗੀ।
ਹਾਂਜੀ, ਬਿਲਕੁਲ
ਇਹ ਚੁਆਈ ਤੇ ਮੈਂ ਪੂਰੀ ਚੁਆਈ ਆ ਮੈਂ ਟਾਈਮ ਨਾਲ।
ਝੋਟੀ ਉਹਨੂੰ ਦੇਣੀ ਜਿਹੜਾ ਦੋ ਟਾਈਮ ਦਊ।
ਇਹਨੇ ਅੱਠ ਛੇ ਤੋਂ ਛੇ ਚੁਆਈ ਕਰੇ ਅਗਲਾ ਐ ਬੇਟਾ।
ਆਪਾਂ ਲੀਟਰ
ਬਿਲਕੁਲ
ਹਾਂ
ਮਾਰਿਆ ਤੇ ਫੇਰ ਆਪਾਂ ਦੱਸਿਆ ਗਿਆਰਾਂ ਕਿਲੋ।
ਬਿਲਕੁਲ ਬਿਲਕੁਲ
ਆਹੋ, ਇਹ ਨਹੀਂ ਵੀ ਅੱਠ ਪਾੜੀਆਂ ਛੱਡ ਕੇ ਤੇ ਅੱਜ ਅਠਾਰਾਂ ਕਿਲੋ ਹੀ, ਉੱਨੀ ਕਿਲੋ ਹੀ, ਇਹੋ ਜਿਹਾ ਕੰਮ ਨਾ ਹੋਊਗਾ।
ਹਾਂਜੀ
ਹਾਂ,
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਾਕੀ ਕੋਈ ਵੀਰ ਭਰਾ ਤਸੱਲੀ ਕਰੇ ਹਨਾ ਆਣ ਕੇ।
ਜੋ ਬਣਾ ਮਾਲੇ ਇਹ ਝੋਟੀ ਨੇ ਨਾ ਦੁੱਧ ਦਿੱਤਾ ਦੇਣਾ ਕਿੰਨੇ ਏਡੀ ਭਲੀ ਪਲੋਸੀ ਨੇ।
ਬਿਲਕੁਲ, ਕਿੱਦੀ ਕੱਦ ਕਾਠੀ ਆ ਵੇਖੋ।
ਉਹ ਤੇ ਗਿੱਲ ਸਾਹਿਬ ਭਰਾ ਹੀ ਜਾਣੂ ਜਾਣਿਆ ਨਾ, ਸਾਰੇ
ਆ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਭਰਾਵਾਂ ਨੂੰ ਪਤਾ ਵਾ।
ਬਾਕੀ ਵੇਖਣ ਵਾਲੇ ਨੂੰ ਪਤਾ ਹੀ ਆ ਹਨਾ
ਹਾਂ,
ਹਾਂਜੀ ਹਾਂਜੀ ਹਾਂਜੀ।
ਜੀ। ਠੀਕ ਹੈ ਜੀ। ਤੇ ਕਿੰਨਾ ਜੀ ਰੇਟ ਦਾ ਪੱਕਾ ਦੱਸ ਦਿਓ?
ਇੱਕ ਪੰਦਰਾਂ।
ਇੱਕ ਪੰਦਰਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਮੈਂ ਫੜਾ ਦਿਆਂਗੇ, ਨਾ ਮੁੱਲ ਗਲਤ ਕਰਨਾ ਨਾ ਕਰਨ ਦੀ ਲੋੜ ਆ।
ਠੀਕ ਹੈ ਜੀ, ਠੀਕ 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 ਹੈ ਜੀ। ਚਲੋ ਜੀ, ਬਿਲਕੁਲ ਬਿਲਕੁਲ।
ਵੱਡੀਆਂ ਹਾਥੀਆਂ ਵਰਗੀਆਂ ਮਈਆਂ ਤੇ ਅਗਲੇ ਬੰਨੇ ਵੱਛੀ ਵਿਖਾਉਣੇ ਤੋਕੜ ਗੱਭਣ ਭਰਾਵਾਂ ਨੂੰ।
ਆ ਚਲਾ
ਚਲੋ ਜੀ, ਚਲੋ ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਹਾਂ,
ਜਾ ਲਿਆ ਖੋਲ ਕੇ ਬਾਹਰ। ਉਹਦੇ ਇਹ ਜੋ ਬਣਾ ਇਹ ਹੈਗੀ ਛੇ ਮਹੀਨਿਆਂ ਦੀ ਗੱਭਣ, ਕੋਈ ਦਸ ਕੁ ਦਿਨ ਮੰਨ ਲਓ ਪੰਜ ਸੱਤ ਦਿਨ ਘੱਟ ਵੀ ਹੋ ਸਕਦੀ ਆ।
ਛੇ ਮਹੀਨਿਆਂ ਦੀ ਗੱਭਣ।
ਉਹਦਾ ਡਾਕਟਰ ਕਹਿੰਦਾ ਪੂਰਾ ਆਪਾਂ ਪੰਜ ਸੱਤ ਦਿਨ ਘੱਟ ਹੀ ਦੱਸ।
ਅੱਛਾ ਜੀ,
ਜਦੋਂ ਆਪਾਂ ਨੂੰ ਘਰ ਆਇਆ ਸ਼ਾਮ ਨੂੰ ਤੇ ਕਿਹਾ ਨਹੀਂ ਬਸ ਬਸ ਆ ਡਰਦੀ ਮੜਾ ਟਾਈਮ।
ਇੱਕ ਰੰਗ ਹੈ ਨਾ ਜੀ, ਪੂਰਾ ਪ੍ਰੋਪਰ। ਕੋਈ ਨਹੀਂ ਕੋਈ ਨਹੀਂ।
ਹਾਂ,
ਕਿੰਨਵਾਂ ਸੂਆ ਜੀ?
ਦੁੱਧ ਹੈਗਾ ਸੱਤ ਸੱਤ
ਦੂਜੇ ਦੂਜੇ ਸੁਣਾ ਦੂਜੇ,
ਦੂਜੇ ਸੂਏ ਸੂਣਾ।
ਵਜੇ, ਹਾਂ ਸੱਤ ਵਜੇ, ਸਾਢੇ ਸੱਤ ਵਜੇ।
ਅੱਛਾ ਜੀ,
ਹਾਂ, ਇਹੋ ਜਿਹੀ ਨਹੀਂ ਗੱਲ ਕੋਈ,
ਇਹ ਨਾਲੇ ਗੱਭਣ ਦੀ ਗੱਭਣ
ਬਿਲਕੁਲ।
ਇਹ ਨਹੀਂ
ਤੇ ਨਾਲੇ ਦੁੱਧ,
ਦੁੱਧ, ਸਹੀ
ਉਹ ਜੋ ਬਣਾ ਥੋੜੀ ਡਰਦੀ ਆ।
ਦੋਵਾਂ ਹੀ ਕੰਮ ਆ।
ਮੰਨ ਲਾ ਇਹ ਨਹੀਂ, ਮੰਨ ਲਾ ਲੱਤ ਛੜ ਵਾਲਾ ਨਹੀਂ ਕੰਮ ਹੈਗਾ, ਉਹ ਡਰਦੀ ਆ।
ਗੱਲ ਹੈ, ਸਹੀ ਗੱਲ ਹੈ।
ਇਧਰ ਲੈ ਸੀਲ ਠੰਡੀ ਬੜੀ ਆ, ਉਹ ਕੈਮਰੇ ਨੂੰ ਡਰਦੀ ਆ।
ਲਓ ਜੀ, ਕਰੋ ਜੀ ਚੈੱਕ। ਹੋ ਜਾਂਦਾ ਹੋ ਜਾਂਦਾ, ਕੋਈ ਨਹੀਂ ਥੋੜਾ ਬਹੁਤ।
ਹਾਂਜੀ ਹਾਂਜੀ।
ਐਨੂੰ ਵਿਖਾਓ ਮਾੜਾ ਫੇਸ ਵਿਖਾਈਏ ਤਾਂ।
ਇਹ ਇਹ ਭੱਜਣਾ ਨਹੀਂ, ਭੱਜਣਾ ਨਹੀਂ,
ਵੇ
ਲਓ ਜੀ, ਕਰੋ ਜੀ ਚੈੱਕ।
ਰੱਖ ਲਿਆ
ਬਹੂ ਇਹ ਕਦੀ ਬਾਹਰ ਨਹੀਂ ਨਾ ਕੱਢੀ ਜੋ ਬਣਾ ਨੇ, ਹਾਂ ਤਾਂ ਕਰਕੇ ਬੈੜ ਐ।
ਡਰਦੀ ਡਰਦੀ ਹੈ। ਹਾਂਜੀ, ਠੀਕ ਹੈ ਜੀ।
ਉੱਥੇ ਜਿੱਥੇ ਮਾਰ ਰਿਹਾ ਉੱਥੇ
ਕਿੰਨੇ ਚਿਰ ਦੀ ਗੱਭਣ? ਕਿੰਨੇ ਚਿਰ ਦੀ?
ਇਹ ਛੇ ਮਹੀਨਿਆਂ ਦੀ ਪੱਕੀ, ਜਿਹੜਾ ਮਰਜ਼ੀ ਆਦੀ ਚੈੱਕ ਕਰਾ ਸਕਦੇ, ਤਸੱਲੀ ਕਰ।
ਛੇ ਮਹੀਨਿਆਂ ਦੀ ਪੱਕੀ ਹੈ ਨਾ ਜੀ। ਠੀਕ ਹੈ ਜੀ, ਕੋਈ ਤਸੱਲੀ ਕਰ ਲਿਆ ਨਾ।
ਐ ਆਪਦੀ ਤਸੱਲੀ।
ਆਪਾਂ ਨਹੀਂ, ਦੁੱਧ ਸੱਤ ਹੋਊਗਾ, ਛੇ ਕਿਲੋ ਦੀ ਫੁੱਲ ਗਾਰੰਟੀ ਆਨਲਾਈਨ ਜਨੇ।
ਤਾਂ ਦੁੱਧ ਵੀ ਪੱਕਾ ਛੇ ਹੈ ਨਾ? ਸੱਤ, ਫੁੱਲ ਗਰੰਟੀ ਹੈ।
ਹਾਂ,
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਦੁੱਧ ਤੇ ਵੱਧ ਹੀ ਹੋ ਜਾਊ ਨਾ।
ਥਣ ਥੁਣ ਚਵਾਈ ਚੂਈ ਓਕੇ ਹੈ ਜੀ।
ਇੱਕ ਨੰਬਰ, ਮੈਂ ਨਾ ਇੱਕ ਨੰਬਰ ਚਵਾਈ ਝੂਣ ਮਾੜਾ ਨਾ ਹੋਊ, ਭੋਲੀ ਰੂ।
ਠੀਕ ਹੈ ਜੀ।
ਚੋਣ ਮਾੜੀ ਲੈਣੀ ਨਹੀਂ ਆਪਾਂ ਨੂੰ,
ਤੇ ਲੜ ਲਾ ਕੱਸ ਜਾਣੀਆਂ ਨੇ ਹਨਾ ਪੂਰੀਆਂ।
ਹਾਂ ਕਹ ਜਾ
ਪੂਰੀਆਂ ਪੂਰੀਆਂ
ਠੀਕ ਹੈ ਜੀ।
ਨਾਲੇ ਜੋ ਬਣਾ ਇਹ ਗਾ ਮੰਨ ਲਾ ਹੁਣ ਅੱਛਾ ਇਹ ਸਿਆਲ 'ਚ ਵੀ ਦੁੱਧ ਦੇਈ ਜਾਣਾ ਨੇ,
ਫਰਲ ਫਰਲ ਵੱਛੀ ਚੱਲੂਗੀ, ਫਰਲ ਫਰਲ। ਹਾਂ,
ਹਾਂਜੀ, ਬਿਲਕੁਲ ਬਿਲਕੁਲ।
ਗਰਮੀਆਂ 'ਚ ਇਹਨੇ ਫੇਰ ਸੂ ਪੈਣਾ ਹੈ, ਇਹ ਕਰਕੇ।
ਹਾਂਜੀ ਤੇ
ਕੈਮਰੇ ਤੋਂ ਡਰਦੀ, ਆਪਣਾ ਘਰਾਂ ਚੋਂ ਮਾਲ ਆਇਆ, ਇਹ ਨਹੀਂ ਉਹ ਅੱਡੇ ਤੋਂ ਫੜਤੀ ਉੱਥੇ, ਉਹ ਤੋਂ ਫੜਤੀ ਉੱਥੇ।
ਹਾਂਜੀ
ਇਹ ਤਦ ਕਰਕੇ ਡਰਦੀਆਂ ਵਿਚਾਰੀਆਂ, ਮੋਹਰੀਆਂ ਨਹੀਂ ਕਦੀ ਕਿਸੇ ਨੇ ਪਾਈਆਂ, ਸੰਗਲ ਹੋਵੇ ਲੱਥੇ ਪਏ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ
ਹਾਂਜੀ,
ਹਾਂ, ਤਦ ਕਰਕੇ ਪਸ਼ੂ ਡਰਦੇ ਆ।
ਗਿੱਲ ਸਾਹਿਬ ਰੇਟ ਰੂਟ ਫਿਰ?
ਇਹ ਪੰਤਾਲੀ ਹਜ਼ਾਰ ਦੀ ਦੇ ਦਈਏ ਜੋਬਨ, ਦੇ ਦਈਏ।
ਪੰਤਾਲੀ ਹਜ਼ਾਰ ਦੀ। ਪ੍ਰਤਾਪ ਜੀ?
ਇਹ ਦਵਾਂਗੇ ਬੱਚੀ ਚਾਲੀ ਹਜ਼ਾਰ ਦੀ ਤੇ ਪੰਜ ਸੌ ਰੁਪਈਆ ਛੋੜ।
ਲਓ ਜੀ,
ਲੈ
ਹਾਂ, ਬਿਲਕੁਲ ਭਾਅ ਰੱਖਣੇ ਮਿੱਠੇ ਤੇ ਗਾਹਕ ਨਾ ਰਹਿਣਗੇ ਪਿੱਛੇ।
ਚਾਲੀ ਹਜ਼ਾਰ ਦੀ, ਸਾਢੇ ਉਨਤਾਲੀ ਹਜ਼ਾਰ ਦੀ।
ਹਾਂ,
ਠੀਕ ਹੈ ਜੀ, ਠੀਕ ਠੀਕ ਹੈ, ਸਾਢੇ ਉਨਤਾਲੀ ਹਜ਼ਾਰ ਦੀ।
ਹਾਂ, ਇਹਦੋਂ ਭਾਅ ਹੌਲੇ ਹੁਣ ਭਰਾਵੋ ਕੀ ਕਰ ਦਾਂਗੇ, ਤੁਸੀਂ ਸਿਆਣੇ ਆ।
ਬਿਲਕੁਲ ਬਿਲਕੁਲ।
ਬਾਕੀ ਚਲੋ ਜੀ ਆਇਆ ਆਇਆ ਗਿਆਨ ਦਾ ਮਾਨ ਤਾਨ ਫਿਰ ਵੀ ਹੋਊਗਾ, ਗਿੱਲ ਸਾਹਿਬ ਕਰਨਗੇ ਮਾਨ ਤਾਨ, ਏਡੀ ਨਹੀਂ ਗੱਲ।
ਹਾਂਜੀ, ਬਿਲਕੁਲ।
ਹਾਂ, ਤੇ ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਇਹ ਬੇਨਤੀ ਆ ਭਰਾਵੋ, ਚੇਤਾ ਨਾ ਭੁੱਲਿਆ ਕਰੋ।
ਮਿੰਟ ਇਹ ਨਾ ਚੇਤਾ ਭੁੱਲਿਆ ਕਰ। ਹਾਂ,
ਹਾਂਜੀ, ਚੜ੍ਹਦੀ ਕਲਾ ਰੱਖੇ।
ਤੇ ਮਹਾਰਾਜ ਚੜ੍ਹਦੀ ਕਲਾ ਕਰੇ, ਗੁਰੂ ਹਰਗੋਬਿੰਦ ਪਾਤਸ਼ਾਹ।
ਠੀਕ ਹੈ, ਤੇ ਗਿੱਲ ਸਾਹਿਬ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂ,
ਲੋਕੇਸ਼ਨ ਆਪਣਾ ਪਿੰਡ ਚੰਬਲ ਜੋ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਤੇ ਜੇ ਇਧਰੋਂ ਟੂਲ ਪਲਾਜ਼ੇ ਲਾ ਤਾਂ ਆਪਣਾ ਕਿਲੋਮੀਟਰ ਹੈ ਆਪਣਾ ਘਰ ਟੂਲ ਤੋਂ।
ਸੇਰੋਂ ਵਾਲਾ ਟੋਲ ਪਲਾਜ਼ਾ ਹਨਾ ਜੀ?
ਸ- ਹਾਂਜੀ, ਸੀਰਮ ਵਾਲਾ ਟੂਲ ਪਲਾਜ਼ਾ ਲੌਕਿਆਂ ਦਾ ਆਪਣਾ ਹੈਗਾ ਸੱਤ ਅੱਠ ਕਿਲੋਮੀਟਰ।
ਠੀਕ ਹੈ, ਨੰਬਰ ਵੀ ਜੀ ਦੱਸ ਦਿਓ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਭਾ ਜਿਹੜੇ ਹੋਣੇ ਸੀ ਐ ਹੀ ਰੱਖ ਕੇ ਤੇਲ ਲਾ ਲਾ ਕੇ, ਹੁਣ ਕੋਈ ਕਸਰ ਨਹੀਂ ਰਹਿ ਗਈ।
ਬਿਲਕੁਲ, ਲਾ ਲਾ ਕੇ, ਬਿਲਕੁਲ ਬਿਲਕੁਲ।
ਹਾਂ, ਠੀਕ ਹੈ ਜੀ।
ਓਕੇ ਜੀ, ਠੀਕ ਹੈ, ਧੰਨਵਾਦ। ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਡੇਲੀ ਰੁਟੀਨ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।